ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ। ਇੱਕ ਨਾ ਬਾਈ ਲੱਖੀ ਕੋਲੇ ਟਰੈਕਟਰ ਖੜਾ 855 ਵਿਕਾਊ, ਸ਼ਵਰਾਜ 855 ਟਮਾਟਰੀ। ਤੇ ਬਾਈ ਕਿਹੜਾ ਮਾਡਲ ਆ ਲੱਖੀ ਇਹ?
ਇਹ ਮਾਡਲ ਆ ਜੀ 18।
18 ਮਾਡਲ ਆ। ਟਾਇਰਾਂ ਦੀ ਗੱਲ ਕਰੀਏ, ਟਾਇਰ ਦਿਖਾ ਦੀ ਬਾਈ ਇਹਦੇ। ਟਾਇਰ ਕਿੰਨੇ ਪੈਸੇ ਨੇ ਇਹਦੇ?
ਟਾਇਰ ਇਹਦੇ ਹੈਗੇ ਨੇ ਜੀ 70 ਕੁ ਪੈਸੇ ਟਾਇਰ ਹੋਣਗੇ ਜੀ।
16 ਦੇ ਟਾਇਰ ਵਾਲਾ ਆ ਗਿਆ?
16 ਦੇ ਟਾਇਰ ਵਾਲਾ ਆ ਗਿਆ।
ਕੰਪਨੀ ਵੱਲੋਂ 16 ਦਾ ਆਇਆ ਹੋਇਆ?
ਕੰਪਨੀ ਵੱਲੋਂ 16 ਦਾ ਹੈ ਜੀ।
ਠੀਕ ਹੈ। ਤੇ ਰੰਗ ਰੂਪ ਦਾ ਬਾਈ ਜੈਨੂਅਨ ਆ, ਮਾੜਾ ਮੋਟਾ ਟੱਚਿੰਗ ਫਾਚਿੰਗ ਹੈਗੀ ਆ ਹਨਾ ਥੋੜੀ ਬਹੁਤੀ?
ਨਹੀਂ, ਮਾੜੀ ਮੋਟੀ ਹੋ ਸਕਦੀ ਜੀ। ਮੂੰਹ ਸਾਰਾ ਇੰਜਨ ਪੱਖੋਂ ਸਾਰਾ ਓਰੀਜਨਲ ਹੈ ਜੀ ਇੰਜਨ ਦਾ।
ਠੀਕ ਹੈ, ਇੰਜਨ ਗੇਅਰ ਦਾ ਓਕੇ ਆ?
ਇੰਜਨ ਗੇਅਰ ਦਾ ਓਕੇ ਜੀ, ਗਾਰੰਟੀ ਦਵਾਂਗੇ ਜੀ।
ਗਾਰੰਟੀ ਦੇਵਾਂਗੇ ਆਪਾਂ ਇੰਜਨ ਗੇਅਰ।
ਹਾਂ ਜੀ, ਚਲਾ ਕੇ ਲੈ ਜੀ ਬੰਦਾ, ਸੁਪਰ ਸੀਡਰ ਤੇ ਵੀ ਚਲਾਉਣ ਦੀ ਗਾਰੰਟੀ ਆ।
ਠੀਕ ਆ, ਠੀਕ ਹੈ। ਆ ਬਈ ਪੰਪ ਪੰਪ ਤੇ ਨਾ ਕਿਤੇ ਚਾਬੀ ਨਹੀਂ ਲੱਗੀ, ਸਾਰਾ ਕੁਝ ਨਾਲ ਦਾ, ਨਾ ਪੰਪ ਤੇ ਨਾ ਗੇਅਰ ਤੇ ਹਨਾ।
ਸਾਰਾ ਕੁਝ ਨਾਲ ਦਾ। ਨਾ ਹੀ ਨਾ ਲੱਗਿਆ ਨਹੀਂ ਹੋਈ।
ਹਾਂ, ਤੇ ਆਪਾਂ ਵਿੱਚੋਂ ਵੀ ਦਿਖਾ ਦਈਏ,
ਸਾਰਾ ਸੀਲ। ਹਾਂ ਜੀ ਹਾਂ, ਦਿਖਾ ਦਿਓ ਜੀ, ਦਿਖਾ ਦਿਓ।
ਬੈਕ ਤੋਂ ਵੀ ਦਿਖਾ ਦੀ ਅੱਗੇ, ਬੈਕ ਤੋਂ ਲਿੰਕਾਂ ਲੂੰਕਾਂ ਦਿਖਾ ਦੀ। ਇਹ ਮੇਰਾ ਖਿਆਲ ਆ ਬਈ ਤੂੜੀ ਤਾੜੀ ਵਾਲੀ ਮਸ਼ੀਨ ਤੇ ਵੀ ਨਹੀਂ ਚੱਲਿਆ ਹੋਇਆ ਹਨਾ,
ਨਾ ਤੂੜੀ ਵਾਲੇ ਤੇ ਨਹੀਂ ਚੱਲਿਆ, ਲੋਕਲ ਕਿਸਾਨ ਘਰੇ ਘਰੇ ਚੱਲਿਆ ਹੋਇਆ ਜੀ।
ਘਰੇ ਘਰੇ ਚੱਲਿਆ ਹੋਇਆ। ਠੀਕ ਹੈ। ਤੇ ਆ ਗੱਗੀ ਆਈ ਇੱਥੇ ਦਿਖਾਈ ਇਹਨੂੰ, ਇਹ ਤੂੜੀ ਤਾੜੀ ਵਾਲੀ ਮਸ਼ੀਨ ਤੇ ਚੱਲਿਆ ਨਹੀਂ, ਨਹੀਂ ਇਹਦੇ A to Z sealed ਹੈ, ਕਿਤੇ ਵੀ ਕੋਈ ਚਾਬੀ ਨਹੀਂ ਲੱਗੀ।
ਸਾਰਾ ਸੀਲਡ ਆ ਟਰੈਕਟਰ ਆਪਣਾ, ਸਾਰਾ A to Z pump the.
ਆਹ ਦੇਖ, ਨਹੀਂ ਇੱਥੇ ਚਾਬੀ ਲੱਗੀ ਹੁੰਦੀ ਨਾ, ਰੰਗ ਰੂਪ ਦਾ ਵੀ ਪੂਰਾ ਵਧੀਆ ਪਿਆ।
ਹਾਂ ਜੀ, ਰਜਿਸਟ੍ਰੇਸ਼ਨ ਇਹਦੀ 19 ਦੀ ਆ, ਨਿਕਲਿਆ 19 ਚ ਹੋਇਆ, ਮਾਰ ਕੇ ਤੇ 18 ਦੇ ਨੇ ਸਾਰੇ।
ਠੀਕ ਹੈ। ਨੰਬਰ ਪੰਜਾਬ ਦਾ ਹੈ, ਹਰਿਆਣੇ ਦਾ ਨੰਬਰ, NOC Punjab ਦੀ ਕੱਟੀ ਹੋਈ ਹੈ,
ਨੰਬਰ ਹਰਿਆਣਾ ਦਾ, NOC ਕੱਟੀ ਹੋਈ ਆ ਆਪਣੇ ਨਾਂ ਦੀ ਸੰਗਰੂਰ ਜ਼ਿਲ੍ਹੇ 'ਚ। ਹਾਂ, ਮੇਰੇ ਨਾਂ ਤੇ NOC ਆਈ ਹੋਈ ਹੈ ਇਹਦੀ।
ਆਪਾਂ ਅੱਗੇ ਦੇ ਦਾਂਗੇ ਨਾ ਕਰਾ ਕੇ।
ਹਾਂ, ਅੱਗੇ ਨਾਮ ਕਰਾ ਕੇ ਮੈਨੂੰ ਆਪਣੇ ਜੇ ਤਾਂ ਸੰਗਰੂਰ ਜ਼ਿਲ੍ਹੇ 'ਚ ਕਿਸੇ ਨੂੰ ਚਾਹੀਦਾ ਹੋਇਆ ਫਿਰ ਤਾਂ ਜ਼ਰੂਰਤ ਹੀ ਨਹੀਂ ਹੈਗੀ ਆਪਾਂ ਨੂੰ ਮੇਰੇ ਨਾਂ ਕਰਾਉਣ ਦੀ।
ਠੀਕ ਹੈ, ਹਾਂ ਹਾਂ, ਠੀਕ ਹੈ,
ਜੇ ਅਦਰ ਕਿਸੇ ਨੂੰ ਜ਼ਰੂਰਤ ਪਈ NOC ਵੀ ਦੇ ਸਕਦੇ ਆਪਾਂ, ਨਹੀਂ ਫਿਰ ਆਪਾਂ ਆਪਣੇ ਨਾਂ ਕਰਾ ਕੇ ਵੀ ਉਹ ਕਰਦਾ ਜੀ।
ਠੀਕ ਹੈ, ਠੀਕ ਹੈ। ਮਾਡਲ ਕਿਹੜਾ ਇਹ?
ਮਾਡਲ ਹੈਗਾ 18 ਜੀ, 19 ਚ ਨਿਕਲਿਆ, 19 ਚ ਹੋਇਆ ਇਹ।
18 ਮਾਡਲ, 19 'ਚ ਨਿਕਲਿਆ ਹੋਇਆ।
ਹਾਂ, ਰਜਿਸਟ੍ਰੇਸ਼ਨ 19 ਦੀ ਆ,
ਠੀਕ ਹੈ। ਮੰਨ ਲਓ ਵੀ ਮਾਰ ਕੇ ਦੇ 18 ਦੇ ਆ, ਕਾਪੀ 19 ਦੀ ਆ।
18 ਦੇ ਜੀ, ਕਾਪੀ 19 ਦੀ ਆ ਜੀ।
ਠੀਕ ਹੈ ਬਈ, ਸਾਰਾ ਕੁਝ ਆਪਾਂ ਕਾਪੀ ਕੂਪੀ ਦਾ ਜੈਨੂਅਨ ਆ ਇਹ, ਓਕੇ ਆ।
ਹਾਂ ਜੀ, ਜੈਨੂਅਨ ਆ, ਸਾਰੇ ਕਾਗਜ਼ ਪੱਤਰਾਂ ਦਾ ਕਲੀਅਰ ਆ ਜੀ, ਓਕੇ ਆ ਕੈਸ਼ ਦਾ।
ਠੀਕ ਹੈ, ਆਪਾਂ ਦੇਵਾਂਗੇ ਅਗਲੇ ਨੂੰ, ਤਸੱਲੀ ਕਰਾ ਕੇ ਦੇਵਾਂਗੇ।
ਹਾਂ, ਆਪਾਂ ਸਾਰਾ ਕੁਝ ਦਵਾਂਗੇ, ਤਸੱਲੀ ਕਰਾ ਕੇ ਦਵਾਂਗੇ, ਕਾਗਜ਼ਾਂ ਦੀ ਆਪਣੀ ਫੁੱਲ ਜ਼ਿੰਮੇਵਾਰੀ ਹੋਊ ਜੀ।
ਠੀਕ ਹੈ, ਠੀਕ ਹੈ। ਲਓ ਵੀ ਮਿੱਤਰੋ, ਜੇ ਕਿਸੇ ਨੇ ਟਰੈਕਟਰ ਲੈਣਾ, ਟਰੈਕਟਰ ਜਮਾ ਜੈਨੂਅਨ ਆ ਸਾਰਾ, ਹਰਿਆਣਾ ਨੰਬਰ ਹੈ ਤੇ ਕਾਗਜ਼ਾਂ ਪੱਤਰਾਂ ਦੀ ਬਾਈ ਦੀ ਸਾਰੀ ਗਾਰੰਟੀ ਆ ਤੇ ਸੀਲਡ ਆ ਸਾਰਾ ਟਰੈਕਟਰ।
HR number ਆ ਇਹ,
ਕਿਸੇ ਨੇ ਲੈਣਾ ਬਾਈ ਨਾਲ ਗੱਲ ਕਰ ਲਿਓ, ਨੰਬਰ ਸਕਰੀਨ ਤੇ ਚੱਲੀ ਜਾਂਦਾ।
ਸੀਲਡ ਆ ਜੀ।
ਇਹਦਾ ਬਾਈ ਰੇਟ ਕੀ ਆ?
ਇਹਦਾ 5,10,000 ਰੁਪਏ ਜੀ, 10,000, ਬਾਕੀ ਚ ਮਾਨਤਾਨ ਹੋ ਜਾਊਗਾ ਜੀ, ਮੌਕੇ ਤੇ ਮਾਨਤਾਨ ਹੋ ਜਾਊਗਾ ਜੀ।
5,10,000। ਮੌਕੇ ਤੇ ਮਾਨਤਾਨ ਕਰਦਾ, ਆ ਕੇ ਵਾਹ ਕੇ ਚੈੱਕ ਕਰਕੇ ਲੈ ਜਾਓ।
ਹਾਂ, ਬਾਗ ਚੈੱਕ ਕਰਕੇ ਲੈ ਜਾਓ, ਕਿਸੇ ਮਰਜ਼ੀ ਕੰਮ 'ਚ, ਸੁਪਰ ਸੀਡਰ 'ਚ, ਜਿਹ 'ਚ ਮਰਜ਼ੀ।
ਠੀਕ ਹੈ, ਇੱਥੇ ਕੋਈ ਮਤਲਬ ਹਲ ਪਾ ਲਓ, ਕੁਛ ਮਰਜ਼ੀ ਪਾਓ, ਚਾਹੇ ਤੂੜੀ ਵਾਲੀ ਮਸ਼ੀਨ ਪਾ ਲਓ।
ਇੱਕ ਹੋਰ ਇਹਦੀ ਖਾਸੀਅਤ ਆ ਜੀ, ਇਹਦੇ ਚੱਕਰ ਇੰਨੇ ਜ਼ਿਆਦਾ ਵਧੀਆ ਨੇ, 3 ਸਪੀਡ ਟਰੈਕਟਰ ਨੂੰ ਵੀ ਸੁਪਰ ਸੀਡਰ 8 ਫੁੱਟੇ ਤੇ ਖੁਸ਼ ਹੋ ਕੇ ਚੱਲਦਾ ਜੀ ਇਹ।
ਠੀਕ ਹੈ, 5,10,000।
ਇਹਦੇ ਗੇਅਰ ਦੇ ਚੱਕਰ ਦੇ ਇੰਨੇ ਸਹੀ ਬੈਠੇ ਹੋਏ ਨੇਗੇ ਕਿ 3 ਸਪੀਡ ਟਰੈਕਟਰ ਦੀ ਕਰਾਉਣ ਦੀ ਜ਼ਰੂਰਤ ਨਹੀਂ ਹੈਗੀ, 3 ਸਪੀਡ ਟਰੈਕਟਰ ਦੇ 2 'ਚ ਹੀ ਚੱਲ ਰਿਹਾ ਜੀ।
ਹਾਂ, 2G ਚੱਲੂਗਾ। ਠੀਕ ਹੈ, 5,10,000 ਮੰਗਦੇ ਆਪਾਂ, ਮੌਕੇ ਦੇ ਸੌਦੇ 'ਚ ਕੁਛ ਵੀ ਹੋ ਸਕਦਾ ਨਾ।
ਹਾਂ ਜੀ, 5,10,000 ਰੁਪਏ ਸੌਦੇ 'ਚ। ਹਾਂ ਜੀ।
ਠੀਕ ਹੈ, ਜੇ ਕਿਸੇ ਨੇ ਲੈਣਾ ਬਾਈ ਨੰਬਰ ਸਕਰੀਨ ਤੇ ਚੱਲੀ ਜਾਂਦਾ, ਬਾਈ ਨਾਲ ਗੱਲ ਕਰ ਲਿਓ।